ਪੰਜਾਬ ਦੀਆਂ ਜੇਲ੍ਹਾਂ ਹਮੇਸ਼ਾ ਚਰਚਾ ਵਿੱਚ ਰਹਿੰਦੀਆਂ ਨੇ। ਹਾਲਾਂਕਿ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਜੇਲ੍ਹਾਂ ਵਿੱਚ ਜੈਮਰ ਲਗਾਏ ਗਏ ਨੇ, ਪਰ ਫ਼ਰੀਦਕੋਟ ਦੀ ਜੇਲ੍ਹ ਇੱਕ ਵਾਰ ਫਿਰ ਤੋਂ ਵਿਵਾਦਾਂ ਵਿੱਚ ਹੈ। ਇਸ ਜੇਲ੍ਹ ਦੇ ਵਿੱਚੋਂ 24 ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਇਹ ਜੇਲ੍ਹ ਦੀਆਂ ਬੈਰਕਾਂ ਦੇ ਬਾਹਰ ਲਾਵਾਰਿਸ ਹਾਲਤ ਵਿੱਚ ਬਰਾਮਦ ਹੋਏ ਨੇ ਤੇ ਇਸ ਤੋਂ ਇਲਾਵਾ ਮੋਬਾਈਲ ਚਾਰਜਰ, ਜਰਦੇ ਦੀਆਂ ਪੁੜੀਆਂ ਤੋਂ ਇਲਾਵਾ ਨਸ਼ੀਲੇ ਪਦਾਰਥ ਵੀ ਜੇਲ੍ਹ ਦੇ ਵਿੱਚੋਂ ਬਰਾਮਦ ਹੋਏ ਨੇ ਤੇ ਹੁਣ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰ ਲਿਆ।
ਕੱਲ੍ਹ 12/3/24 ਨੂੰ ਇੱਕ ਪੱਤਰ ਪ੍ਰਾਪਤ ਹੋਇਆ ਜੇਲ੍ਹ ਪ੍ਰਸ਼ਾਸਨ ਵੱਲੋਂ, ਜਿਹਦੇ ਵਿੱਚ ਟੋਟਲ 24 ਮੋਬਾਈਲ ਫੋਨ, ਕੁਛ ਜਰਦੇ ਦੀਆਂ ਪੁੜੀਆਂ, ਇੱਕ ਚਾਰਜਰ ਜਿਹੜਾ ਹੈ ਲਾਵਾਰਸ ਹਾਲਤ ਵਿੱਚ ਮਿਲੇ ਸੀ ਅੰਦਰੋਂ, ਜਿਹਦੇ ਵਿੱਚੋਂ 6 ਮੋਬਾਈਲ ਜਿਹੜੇ ਹੈ ਵੱਖ-ਵੱਖ ਬੈਰਕਾਂ ਵਿੱਚੋਂ ਤਲਾਸ਼ੀ ਅਭਿਆਨ ਦੌਰਾਨ ਜੇਲ੍ਹ ਪ੍ਰਸ਼ਾਸਨ ਨੂੰ ਮਿਲੇ ਸੀ ਤੇ 18 ਮੋਬਾਈਲ ਜਿਹੜੇ ਹੈ ਜਰਦੇ ਦੀਆਂ ਪੁੜੀਆਂ ਤੇ ਇੱਕ ਚਾਰਜਰ ਜਿਹੜਾ ਰੋਹ ਰਾਹੀਂ ਬਾਹਰੋਂ ਫੈਂਕੇ ਗਏ ਸੀ, ਉਹ ਪ੍ਰਾਪਤ ਹੋਏ ਸੀ। ਇਸ ਨੂੰ ਲੈ ਕੇ ਸਰ ਜਿਹੜੀ ਹੈ FIR ਜਿਹੜੀ ਦਰਜ ਕਰ ਦਿੱਤੀ ਗਈ ਹੈ। ਅਗਲੀ ਕਾਰਵਾਈ ਜਿਹੜੀ ਹੈ, ਜੋ ਮੋਬਾਈਲ ਦੇ ਵਿੱਚੋਂ ਉਹਦਾ EMI number ਲੈ ਕੇ ਜਾਂ ਉਹਦੇ 'ਚ ਕੋਈ ਸਿਮ ਚੱਲਦਾ ਹੈ, ਉਹਦੀ ਅਗਲੀ ਜਿਹੜੀ ਹੈ CDR ਪਵਾ ਕੇ ਜਿਹਦੇ ਤਹਿਤ ਚੱਲੂਗਾ, ਉਹ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ। ਕੱਲ੍ਹ 12/3/24 ਨੂੰ ਇੱਕ ਪੱਤਰ ਪ੍ਰਾਪਤ ਹੋਇਆ ਜੇਲ੍ਹ ਪ੍ਰਸ਼ਾਸਨ ਵੱਲੋਂ, ਜਿਹਦੇ ਵਿੱਚ ਟੋਟਲ 24 ਮੋਬਾਈਲ ਫੋਨ, ਕੁਛ ਜਰਦੇ ਦੀਆਂ ਪੁੜੀਆਂ, ਇੱਕ ਚਾਰਜਰ ਜਿਹੜਾ ਹੈ ਲਾਵਾਰਸ ਹਾਲਤ ਵਿੱਚ ਮਿਲੇ ਸੀ ਅੰਦਰੋਂ, ਜਿਹਦੇ ਵਿੱਚੋਂ 6 ਮੋਬਾਈਲ ਜਿਹੜੇ ਹੈ ਵੱਖ-ਵੱਖ ਬੈਰਕਾਂ ਵਿੱਚੋਂ ਤਲਾਸ਼ੀ ਅਭਿਆਨ ਦੌਰਾਨ ਜੇਲ੍ਹ ਪ੍ਰਸ਼ਾਸਨ ਨੂੰ ਮਿਲੇ ਸੀ ਤੇ 18 ਮੋਬਾਈਲ ਜਿਹੜੇ ਹੈ ਜਰਦੇ ਦੀਆਂ ਪੁੜੀਆਂ ਤੇ ਇੱਕ ਚਾਰਜਰ ਜਿਹੜਾ ਰੋਹ ਰਾਹੀਂ ਬਾਹਰੋਂ ਫੈਂਕੇ ਗਏ ਸੀ, ਉਹ ਪ੍ਰਾਪਤ ਹੋਏ ਸੀ। ਇਸ ਨੂੰ ਲੈ ਕੇ ਸਰ ਜਿਹੜੀ ਹੈ FIR ਜਿਹੜੀ ਦਰਜ ਕਰ ਦਿੱਤੀ ਗਈ ਹੈ। ਅਗਲੀ ਕਾਰਵਾਈ ਜਿਹੜੀ ਹੈ, ਜੋ ਮੋਬਾਈਲ ਦੇ ਵਿੱਚੋਂ ਉਹਦਾ EMI number ਲੈ ਕੇ ਜਾਂ ਉਹਦੇ 'ਚ ਕੋਈ ਸਿਮ ਚੱਲਦਾ ਹੈ, ਉਹਦੀ ਅਗਲੀ ਜਿਹੜੀ ਹੈ CDR ਪਵਾ ਕੇ ਜਿਹਦੇ ਤਹਿਤ ਚੱਲੂਗਾ, ਉਹ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਪੰਜਾਬ ਦੀਆਂ ਜੇਲ੍ਹਾਂ ਹਮੇਸ਼ਾ ਚਰਚਾ ਵਿੱਚ ਰਹਿੰਦੀਆਂ ਨੇ। ਹਾਲਾਂਕਿ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਜੇਲ੍ਹਾਂ ਵਿੱਚ ਜੈਮਰ ਲਗਾਏ ਗਏ ਨੇ, ਪਰ ਫ਼ਰੀਦਕੋਟ ਦੀ ਜੇਲ੍ਹ ਇੱਕ ਵਾਰ ਫਿਰ ਤੋਂ ਵਿਵਾਦਾਂ ਵਿੱਚ ਹੈ। ਇਸ ਜੇਲ੍ਹ ਦੇ ਵਿੱਚੋਂ 24 ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਇਹ ਜੇਲ੍ਹ ਦੀਆਂ ਬੈਰਕਾਂ ਦੇ ਬਾਹਰ ਲਾਵਾਰਿਸ ਹਾਲਤ ਵਿੱਚ ਬਰਾਮਦ ਹੋਏ ਨੇ ਤੇ ਇਸ ਤੋਂ ਇਲਾਵਾ ਮੋਬਾਈਲ ਚਾਰਜਰ, ਜਰਦੇ ਦੀਆਂ ਪੁੜੀਆਂ ਤੋਂ ਇਲਾਵਾ ਨਸ਼ੀਲੇ ਪਦਾਰਥ ਵੀ ਜੇਲ੍ਹ ਦੇ ਵਿੱਚੋਂ ਬਰਾਮਦ ਹੋਏ ਨੇ ਤੇ ਹੁਣ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰ ਲਿਆ।
ਕੱਲ੍ਹ 12/3/24 ਨੂੰ ਇੱਕ ਪੱਤਰ ਪ੍ਰਾਪਤ ਹੋਇਆ ਜੇਲ੍ਹ ਪ੍ਰਸ਼ਾਸਨ ਵੱਲੋਂ, ਜਿਹਦੇ ਵਿੱਚ ਟੋਟਲ 24 ਮੋਬਾਈਲ ਫੋਨ, ਕੁਛ ਜਰਦੇ ਦੀਆਂ ਪੁੜੀਆਂ, ਇੱਕ ਚਾਰਜਰ ਜਿਹੜਾ ਹੈ ਲਾਵਾਰਸ ਹਾਲਤ ਵਿੱਚ ਮਿਲੇ ਸੀ ਅੰਦਰੋਂ, ਜਿਹਦੇ ਵਿੱਚੋਂ 6 ਮੋਬਾਈਲ ਜਿਹੜੇ ਹੈ ਵੱਖ-ਵੱਖ ਬੈਰਕਾਂ ਵਿੱਚੋਂ ਤਲਾਸ਼ੀ ਅਭਿਆਨ ਦੌਰਾਨ ਜੇਲ੍ਹ ਪ੍ਰਸ਼ਾਸਨ ਨੂੰ ਮਿਲੇ ਸੀ ਤੇ 18 ਮੋਬਾਈਲ ਜਿਹੜੇ ਹੈ ਜਰਦੇ ਦੀਆਂ ਪੁੜੀਆਂ ਤੇ ਇੱਕ ਚਾਰਜਰ ਜਿਹੜਾ ਰੋਹ ਰਾਹੀਂ ਬਾਹਰੋਂ ਫੈਂਕੇ ਗਏ ਸੀ, ਉਹ ਪ੍ਰਾਪਤ ਹੋਏ ਸੀ। ਇਸ ਨੂੰ ਲੈ ਕੇ ਸਰ ਜਿਹੜੀ ਹੈ FIR ਜਿਹੜੀ ਦਰਜ ਕਰ ਦਿੱਤੀ ਗਈ ਹੈ। ਅਗਲੀ ਕਾਰਵਾਈ ਜਿਹੜੀ ਹੈ, ਜੋ ਮੋਬਾਈਲ ਦੇ ਵਿੱਚੋਂ ਉਹਦਾ EMI number ਲੈ ਕੇ ਜਾਂ ਉਹਦੇ 'ਚ ਕੋਈ ਸਿਮ ਚੱਲਦਾ ਹੈ, ਉਹਦੀ ਅਗਲੀ ਜਿਹੜੀ ਹੈ CDR ਪਵਾ ਕੇ ਜਿਹਦੇ ਤਹਿਤ ਚੱਲੂਗਾ, ਉਹ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ। ਕੱਲ੍ਹ 12/3/24 ਨੂੰ ਇੱਕ ਪੱਤਰ ਪ੍ਰਾਪਤ ਹੋਇਆ ਜੇਲ੍ਹ ਪ੍ਰਸ਼ਾਸਨ ਵੱਲੋਂ, ਜਿਹਦੇ ਵਿੱਚ ਟੋਟਲ 24 ਮੋਬਾਇਲ ਫੋਨ, ਕੁਛ ਜਰਦੇ ਦੀਆਂ ਪੁੜੀਆਂ ਤੇ ਇੱਕ ਚਾਰਜਰ ਜਿਹੜਾ ਹੈ ਲਾਵਾਰਸ ਹਾਲਤ ਵਿੱਚ ਮਿਲੇ ਸੀ ਅੰਦਰੋਂ, ਜਿਹਦੇ ਵਿੱਚੋਂ 6 ਮੋਬਾਈਲ ਜਿਹੜੇ ਹੈ ਵੱਖ-ਵੱਖ ਬੈਰਕਾਂ ਵਿੱਚ ਤਲਾਸ਼ੀ ਅਭਿਆਨ ਦੌਰਾਨ ਜੇਲ੍ਹ ਪ੍ਰਸ਼ਾਸਨ ਨੂੰ ਮਿਲੇ ਸੀ ਤੇ 18 ਮੋਬਾਈਲ ਜਿਹੜੇ ਹੈ ਜਰਦੇ ਦੀਆਂ ਪੁੜੀਆਂ ਤੇ ਇੱਕ ਚਾਰਜਰ ਜਿਹੜਾ ਥਰੋਅ ਰਾਹੀਂ ਬਾਹਰੋਂ ਫੈਂਕੇ ਗਏ ਸੀ, ਉਹ ਪ੍ਰਾਪਤ ਹੋਏ ਸੀ। ਇਸ ਨੂੰ ਲੈ ਕੇ ਸਰ ਜਿਹੜੀ ਹੈ FIR ਜਿਹੜੀ ਦਰਜ ਕਰ ਦਿੱਤੀ ਗਈ ਹੈ। ਅਗਲੀ ਕਾਰਵਾਈ ਜਿਹੜੀ ਹੈ, ਜੋ ਮੋਬਾਈਲ ਦੇ ਵਿੱਚੋਂ ਉਹਦਾ EMI number ਲੈ ਕੇ ਜਾਂ ਉਹਦੇ 'ਚ ਕੋਈ ਸਿਮ ਚੱਲਦਾ ਹੈ, ਉਹਦੀ ਅਗਲੀ ਜਿਹੜੀ ਹੈ CDR ਪਵਾ ਕੇ ਜਿਹਦੇ ਤਹਿਤ ਚੱਲੂਗਾ, ਉਹ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।